ਉਹਨਾਂ ਨੇ ਨੌਜਵਾਨਾਂ ਨੂੰ ਹਲੂਣਿਆ, ਸਪੀਚ ਦਿੱਤੀ ਤੇ ਬਾਅਦ ਦੇ ਵਿੱਚ ਨਾ ਉਹ ਹਾਲ ਦੇ ਵਿੱਚੋਂ ਉੱਠ ਕੇ ਤੇ ਜੋੜੇ ਘਰ 'ਚ ਜਾ ਬੈਠੇ। ਤੇ ਬਾਬਾ ਜੀ ਨੇ ਪੁੱਛਿਆ ਵੀ ਕੀ ਗੱਲ, ਜੋੜਿਆਂ 'ਚ ਆਣ ਬੈਠੇ ਹੋ? ਕਹਿਣ ਲੱਗੇ ਵੀ ਅਸੀਂ ਇੱਥੇ ਹੀ ਪ੍ਰਸ਼ਾਦ ਲਵਾਂਗੇ। ਕਹਿਣ ਲੱਗੇ, ਕਿਉਂ? ਤੇ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਵੀ ਜੇ ਸੰਗਤ 'ਚ ਪ੍ਰਸ਼ਾਦ ਲਿਆ ਤੇ ਇਹਨਾਂ ਨੇ ਪ੍ਰਸ਼ਾਦ ਨਹੀਂ ਲੈਣਾ ਜਿਹੜੇ ਬਾਕੀ ਬੈਠੇ ਆ। ਕਹਿੰਦੇ ਵੀ ਸਾਨੂੰ ਇਜਾਜ਼ਤ ਦਿਓ, ਜਾਈਏ। ਕਹਿੰਦੇ, ਲੰਗਰ ਛਕ ਕੇ ਜਾਇਓ। ਕਹਿੰਦੇ, ਬਾਬਾ ਜੀ, ਜੇ ਮੈਂ ਪੰਗਤ 'ਚ ਬੈਠਾ ਨਾ, ਇਹ ਉੱਠ ਜਾਣਗੇ। ਤੇ ਬਾਬਾ ਅਤਰ ਸਿੰਘ ਜੀ ਨੇ ਘੁੱਟ ਕੇ ਗਲ ਨਾਲ ਲਾਇਆ ਤੇ ਅੱਖਾਂ 'ਚੋਂ ਨੀਰ ਵਹਿ ਤੁਰਿਆ। ਕਹਿਣ ਲੱਗੇ, ਤੁਹਾਡੇ ਵਰਗੇ ਵਿਦਵਾਨ ਲੋਕ, ਜੇ ਇਹਨਾਂ ਦੀ ਇਹੋ ਜਿਹੀ ਦੁਰਦਸ਼ਾ ਤੇ ਬਾਕੀਆਂ ਤੋਂ ਕੀ ਲੈਣਾ? ਅੱਜ ਤੁਸੀਂ ਲੰਗਰ ਛਕ ਕੇ ਜਾਓ, ਬਾਕੀ ਕੋਈ ਛਕੇ ਨਾ ਛਕੇ, ਛੱਡੋ ਪਰੇ। ਇਹ ਸੀ ਬਾਬਾ ਅਤਰ ਸਿੰਘ ਜੀ ਹੋਣੀਂ ਮਸਤੂਆਣੇ ਵਾਲਿਆਂ ਦੀ, ਸਾਧ ਸੰਗਤ, ਇੱਕ ਕੁਰਬਾਨੀ ਭਰਿਆ ਬਚਨ ਬੋਲ। ਕਹਿਣ ਲੱਗੇ, ਜਿੱਥੇ ਤੁਸੀਂ ਬੋਲਦੇ ਹੋ, ਲੋਕ ਇੱਕ ਵਾਰੀ ਸੋਚਣ ਤੇ ਮਜਬੂਰ ਹੋ ਜਾਂਦੇ ਆ, ਪਰ ਜਿਹੜੀ ਦੁਰਦਸ਼ਾ ਇਹਨਾਂ ਲੋਕਾਂ ਨੇ ਕੀਤੀ।